ਕੰਮ ਕਰਦਿਆਂ ਉਮਰਾਂ ਲੰਘੀਆਂ, ਉੱਠ ਕਿਰਤਾਂ ਦੀ ਰਾਖੀ ਕਰੀਏ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਵੀਡੀਓ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਰਚਨਾ ਪੜਾਂਗੇ ਮੇਜਰ ਸਿੰਘ ਕਾਲੇਕੇ ਦੀ। ਸੋ ਮੇਜਰ ਸਿੰਘ ਕਾਲੇਕੇ ਨੇ ਇਸ ਰਚਨਾ ਦੇ ਵਿੱਚ ਕਿਰਤੀਆਂ ਦੀ ਗੱਲ ਕੀਤੀ ਹੈ, ਹੱਡ ਤੋੜਵੀਂ ਮਿਹਨਤ ਕਰਨ ਵਾਲੇ ਉਹਨਾਂ ਲੋਕਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੇ ਕਿ ਟੋਏ ਟਿੱਬੇ ਢਾਹ ਕੇ ਭਾਵੇਂ ਮੈਦਾਨ ਕਰ ਦਿੱਤੇ, ਪਤਾ ਨਹੀਂ ਕਿੰਨੀਆਂ ਕੁ ਉਸਾਰੀਆਂ ਕਰ ਦਿੱਤੀਆਂ, ਕਿੰਨੀ ਕੁ ਮਿਹਨਤ ਕੀਤੀ ਹੈ, ਪਰ ਅਜੇ ਵੀ ਉਹਨਾਂ ਦੇ ਦੁੱਖ ਉੱਥੇ ਦੇ ਉੱਥੇ ਨੇ। ਤੇ ਨਾਲ ਇਹ ਵੀ ਹੈ ਕਿ ਕਿਰਤੀ ਕਦੇ ਮਿਹਨਤ ਕਰਨ ਤੋਂ ਭੱਜਦਾ ਨਹੀਂ, ਕਦੇ ਡਰਦਾ ਨਹੀਂ। ਕਿਰਤੀ ਨੂੰ ਨਾ ਹੀ ਪੋਹ ਮਾਘ ਦੀਆਂ ਰਾਤਾਂ ਪੋਹ ਸਕਦੀਆਂ ਨੇ ਤੇ ਨਾ ਹੀ ਜੇਠ ਹਾੜ ਦੀਆਂ ਧੁੱਪਾਂ ਸੇਕ ਸਕਦੀਆਂ ਨੇ। ਪਰ ਫਿਰ ਵੀ ਕਿਰਤੀਆਂ ਨੂੰ ਉਹਨਾਂ ਦੀ ਬਣਦੀ ਮਿਹਨਤ ਦਾ ਜਦੋਂ ਮੁੱਲ ਨਹੀਂ ਮਿਲਦਾ ਤਾਂ ਉਦੋਂ ਦੁੱਖ ਹੁੰਦਾ ਹੈ ਕਿ ਇੰਨਾ ਕੁਝ ਕਰਨ ਤੋਂ ਬਾਅਦ ਵੀ ਉਹਨਾਂ ਦੀ ਜੂਨ ਕਿਉਂ ਨਹੀਂ ਸੁਧਰੀ। ਆਓ ਕਿਰਤੀਆਂ ਦੇ ਪੱਖ ਲਈ ਕੁਝ ਗੱਲਾਂ ਆਪਾਂ ਕਰੀਏ ਇਸ ਰਚਨਾ ਦੇ ਵਿੱਚ ਜੋ ਮੇਜਰ ਸਿੰਘ ਕਾਲੇਕੇ ਨੇ ਲਿਖ ਕੇ ਭੇਜੀਆਂ ਨੇ। ਆਓ ਆਪਾਂ ਸਾਰੇ ਪੜ੍ਹਦੇ ਸੁਣਦੇ ਹਾਂ। ਕਹਿੰਦੇ, ਬੰਜਰ ਤੋੜ ਕਰੀਆਂ ਉਪਜਾਊ, ਤਦ ਖੇਤਾਂ ਦੇ ਪੁੱਤ ਬਣ ਸਾਊ। ਬੰਜਰ ਤੋੜ ਕਰੀਆਂ ਉਪਜਾਊ, ਤਦ ਖੇਤਾਂ ਦੇ ਪੁੱਤ ਬਣ ਸਾਊ। ਟੋਏ ਟਿੱਬੇ ਢਾਹ ਕਰੇ ਮੈਦਾਨ, ਫਿਰ ਵੀ ਦੁੱਖ ਕਿਉਂ ਜਰੀਏ। ਕੰਮ ਕਰਦਿਆਂ ਉਮਰਾਂ ਲੰਘੀਆਂ, ਉੱਠ ਕਿਰਤਾਂ ਦੀ ਰਾਖੀ ਕਰੀਏ। ਸੋ ਅੱਗੇ ਲਿਖਦੇ ਨੇ, ਕਹਿੰਦੇ ਪੋਹ ਮਾਘ ਕਕਰਾਲੀਆਂ ਰਾਤਾਂ, ਪੋਹ ਮਾਘ ਕਕਰਾਲੀਆਂ ਰਾਤਾਂ, ਪਾਉਂਦੀਆਂ ਸੀ ਸਾਡੇ ਨਾਲ ਬਾਤਾਂ। ਜੇਠ ਹਾੜ ਪਿੰਡੇ ਸਨ ਲੂੰਹਦੇ, ਜੋ ਪਿੰਡਿਆਂ ਤੇ ਜਰੀਏ। ਕੰਮ ਕਰਦਿਆਂ ਉਮਰਾਂ ਲੰਘੀਆਂ, ਉੱਠ ਕਿਰਤਾਂ ਦੀ ਰਾਖੀ ਕਰੀਏ। ਕਹਿੰਦੇ ਨਹਿਰਾਂ ਸੂਏ ਕੱਸੀਆਂ ਵੀ ਕੱਢੇ, ਨਹਿਰਾਂ ਸੂਏ ਕੱਸੀਆਂ ਵੀ ਕੱਢੇ, ਹਲ ਗੱਡਿਆਂ ਨਾਲ ਜੋੜੇ ਢੱਗੇ। ਝਾੜ ਬੂਟੇ ਪੁੱਟਦੇ ਹੀ ਰਹਿ ਗਏ, ਕਿਉਂ ਨਾਲ ਸੱਪਾਂ ਵੀ ਮਰੀਏ। ਕੰਮ ਕਰਦਿਆਂ ਉਮਰਾਂ ਲੰਘੀਆਂ, ਉੱਠ ਕਿਰਤਾਂ ਦੀ ਰਾਖੀ ਕਰੀਏ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ ਮੰਡੀਆਂ ਅਤੇ ਗੁਦਾਮ ਵੀ ਭਰਤੇ, ਮੰਡੀਆਂ ਅਤੇ ਗੁਦਾਮ ਵੀ ਭਰਤੇ, ਹਰ ਪਾਸੇ ਵਾਰੇ ਨਿਆਰੇ ਕਰਤੇ। ਸਾਡੀ ਫਿਰ ਵੀ ਜੂਨ ਨਾ ਸੁਧਰੀ, ਮਿਹਨਤ ਮੁੱਲ ਲਈ ਲੜੀਏ। ਕੰਮ ਕਰਦਿਆਂ ਉਮਰਾਂ ਲੰਘੀਆਂ, ਉੱਠ ਕਿਰਤਾਂ ਦੀ ਰਾਖੀ ਕਰੀਏ। ਕੰਮ ਕਰਦਿਆਂ ਉਮਰਾਂ ਲੰਘੀਆਂ, ਉੱਠ ਕਿਰਤਾਂ ਦੀ ਰਾਖੀ ਕਰੀਏ। ਜੀ ਹਾਂ ਦੋਸਤੋ, ਬਹੁਤੇ ਲੋਕ ਐਸੇ ਦੇਖੇ ਨੇ ਕਿ ਸਾਰੀ ਉਮਰ ਉਹਨਾਂ ਦੀ ਕਿਰਤ ਕਰਦਿਆਂ ਦੀ, ਕੰਮ ਕਰਦਿਆਂ ਦੀ ਲੰਘ ਜਾਂਦੀ ਹੈ। ਸੋ ਸਾਡੀਆਂ ਆਮ ਤੌਰ ਤੇ ਵੇਖਿਆ ਕਿ ਵੱਡੇ ਅਦਾਰਿਆਂ ਦੇ ਵਿੱਚ ਪ੍ਰਮੋਸ਼ਨਾਂ ਹੋ ਜਾਂਦੀਆਂ ਨੇ, ਪਰ ਕਿਰਤੀ ਦੀ ਕਦੇ ਪ੍ਰਮੋਸ਼ਨ ਨਹੀਂ ਹੁੰਦੀ। ਪਰ ਕਿਰਤੀ ਹਮੇਸ਼ਾ ਜਿੱਥੋਂ ਸਟਾਰਟ ਹੁੰਦਾ ਹੈ, ਅਖੀਰ ਵੀ ਤਕਰੀਬਨ ਉਹਦਾ ਉੱਥੇ ਹੀ ਹੁੰਦਾ ਹੈ ਤੇ ਸਾਰੀ ਉਮਰ ਖੱਪ ਕੇ ਵੀ ਕਿਰਤੀ ਨੂੰ ਕਦੇ ਉਹਦਾ ਮੁੱਲ ਨਹੀਂ ਮਿਲਦਾ। ਸੋ ਕੁਝ ਰਹਿੰਦੀਆਂ ਕਸਰਾਂ ਉਹਨਾਂ ਵੱਡੇ ਲੋਕਾਂ ਨੇ ਕੱਢ ਦਿੱਤੀਆਂ ਜਿਹੜੇ ਕਿਰਤੀਆਂ ਦਾ ਹੱਕ ਮਾਰਦੇ ਨੇ, ਕਿਰਤੀਆਂ ਤੋਂ ਕੰਮ ਕਰਵਾ ਕੇ ਤੇ ਉਹਦੇ ਚੋਂ ਵੱਧ ਤੋਂ ਵੱਧ ਫਾਇਦਾ ਖੱਟਣਾ ਚਾਹੁੰਦੇ ਨੇ। ਕਿਉਂਕਿ ਕਿਰਤ ਕਿਸੇ ਵੀ ਤਰ੍ਹਾਂ ਦੀ ਹੋਵੇ, ਭਾਵੇਂ ਕੋਈ ਛੋਟਾ ਜਾਂ ਵੱਡਾ ਕੰਮ, ਜੇਕਰ ਅਸੀਂ ਉਹਨਾਂ ਕੰਮ ਕਰਦੇ ਲੋਕਾਂ ਨੂੰ ਕੁਝ ਜ਼ਿਆਦਾ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਉਹਨਾਂ ਦੀ ਬਣਦੀ ਮਿਹਨਤ ਸਮੇਂ ਮੁਤਾਬਕ ਦੇਈਏ। ਕਿਉਂਕਿ ਇਹ ਉਹੀ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਕੰਮ ਕਰਦਿਆਂ ਉਮਰਾਂ ਲੰਘੀਆਂ, ਉੱਠ ਕਿਰਤਾਂ ਦੀ ਰਾਖੀ ਕਰੀਏ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਕਿਰਤ ਦੇ ਲੇਖੇ ਲਾ ਦਿੱਤੀ। ਸੋ ਆਓ ਵੱਧ ਚੜ੍ਹ ਕੇ ਅਸੀਂ ਕਿਰਤੀਆਂ ਦਾ ਸਾਥ ਦਈਏ, ਕਿਰਤੀਆਂ ਦੀ ਮਦਦ ਕਰੀਏ ਤੇ ਕਿਰਤੀਆਂ ਦੇ ਨਾਲ ਖੜੀਏ, ਬਣਦੇ ਹੱਕ ਕਿਰਤੀਆਂ ਨੂੰ ਦਿਵਾਉਣ ਦੀ ਕੋਸ਼ਿਸ਼ ਕਰੀਏ।
ਸੋ ਬਹੁਤ ਬਹੁਤ ਧੰਨਵਾਦ ਜੀ ਮੇਜਰ ਸਿੰਘ ਕਾਲੇਕੇ ਨੇ ਜੋ ਰਚਨਾ ਲਿਖ ਕੇ ਭੇਜੀ ਹੈ, ਬਾਖੂਬ ਹੈ, ਕਾਬਲੇ ਤਾਰੀਫ ਹੈ। ਜਲਦੀ ਇੱਕ ਹੋਰ ਨਵੀਂ ਵੀਡੀਓ ਨਾਲ ਤੁਹਾਡੇ ਰੂਬਰੂ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।